ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ।
ਮੈਂ ਮਿੰਟੂ ਖੁਰਮੀ ਹਿੰਮਤਪੁਰਾ ਜੀ।
ਕੁਝ ਦਿਨ ਪਹਿਲਾਂ ਜਿਹੜੀ ਅਸੀਂ ਵੀਡੀਓ ਪਾਈ ਸੀਗੀ, ਇੱਕ ਲੋੜਵੰਦ ਪਰਿਵਾਰ ਦਾ ਜਿਹੜਾ ਘਰ ਪਾ ਕੇ ਦੇਣਾ ਸੀਗਾ ਤੇ ਉਹਦਾ ਨਾ ਅੱਜ ਲੈਂਟਰ ਪੈਣਾ ਸੀ, ਉਹ ਕਾਰਜ ਅਸੀਂ ਦਿਖਾ ਰਹੇ ਹਾਂ ਲੈਂਟਰ ਪੈਂਦਾ। ਤੇ NRI ਵੀਰਾਂ ਦਾ ਜਾਂ ਜਿਨ੍ਹਾਂ ਨੇ ਸਹਿਯੋਗ ਕੀਤਾ, ਪਤਵੰਤੇ ਸੱਜਣਾਂ ਨੇ, ਪਿੰਡ ਵਾਸੀਆਂ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਨਿੱਕੇ ਜਿਹੇ ਉਪਰਾਲੇ ਨਾਲ ਇੱਕ ਲੋੜਵੰਦ ਪਰਿਵਾਰ ਦੀ ਜਿਹੜੀ ਛੱਤ ਪੈ ਗਈ ਹੈ ਨਾ।
ਵੀ ਮਨੁੱਖ ਨੂੰ ਜਿਉਣ ਵਾਸਤੇ ਕੁੱਲੀ ਗੁੱਲੀ ਤੇ ਜੁੱਲੀ ਦੀ ਜ਼ਰੂਰਤ ਹੁੰਦੀ ਹੈ ਨਾ। ਅੱਜ ਅਸੀਂ ਦੇਖਿਆ ਸੀ ਇਹ ਅੱਜ ਤੋਂ 15 ਕੁ ਦਿਨ ਪਹਿਲਾਂ ਇਹ ਘਰ ਨਾ ਤਰਪਾਲਾਂ ਪਾਈਆਂ ਹੋਈਆਂ ਸੀਗੀਆਂ ਤੇ ਬਹੁਤ ਯਾਨੀ ਕਿ ਐਂ ਲੱਗਦਾ ਯਾਰ ਵੀ ਜਿਵੇਂ ਇੱਥੇ ਬੰਦੇ ਨਹੀਂ ਵੱਸਦੇ, ਇਹ ਤਾਂ ਜਾਨਵਰਾਂ ਦੇ ਰਹਿਣ ਵਾਲਾ ਵੀ ਹੈ ਨਹੀਂਗਾ। ਤੇ ਅੱਜ ਜਿਵੇਂ ਬਹੁਤ ਫਖਰ ਜਿਹਾ ਮਹਿਸੂਸ ਹੁੰਦਾ। ਇੱਧਰ ਮੁੰਡੇ ਲੱਗੇ ਹੋਏ ਆਪਣੇ ਪਿੰਡ ਦੇ ਹੀ ਆ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਦੇਖੋ ਕਿਵੇਂ ਵੀ ਬੰਦਿਆਂ 'ਚ ਰੱਬ ਕਿਵੇਂ ਵਸਦਾ ਹੁੰਦਾ। ਤੇ ਆਹ ਦੇਖੋ ਸਾਰੇ ਮੁੰਡੇ ਕੰਮ ਕਰੀ ਜਾਂਦੇ ਆ ਤੇ ਉਹੀ ਘਰ ਅੱਜ ਯਾਨੀ ਕਿ ਪੈ ਕੇ ਤਿਆਰ ਹੋ ਰਿਹਾ। ਤੇ
ਇਹ ਜਿਹੜੇ ਪਰਿਵਾਰ ਦੀ ਵਿਧਵਾ ਭੈਣ ਸੀ, ਉਹਦੇ ਜਿਹੜੇ ਘਰ ਵਾਲੇ ਦੀ ਕੁਝ ਟਾਈਮ ਪਹਿਲਾਂ ਜਿਹੜੀ ਡੈਥ ਹੋ ਗਈ ਸੀ। ਤੇ ਚਲੋ ਉਹ ਤਾਂ ਵੱਖਰੀ ਗੱਲ ਆ ਵੀ ਡੈਥ ਹੋਣਾ, ਚਲੋ ਬੰਦੇ ਨੇ ਜਨਮ ਮਰਨ ਇੱਥੇ ਬਣਿਆ ਵਾ।
ਹਾਂ ਹਾਂ।
ਤੇ ਇੱਕ ਕਰੋਪੀ ਦੀ ਗੱਲ ਹੋਰ ਆ, ਜਦੋਂ ਉਹਦੀ ਡੈਥ ਹੋ ਗਈ ਤਾਂ ਇੱਕ ਮਹੀਨੇ ਬਾਅਦ ਹੀ ਜਿਹੜੇ ਉਹਦੇ ਘਰ ਦੀ ਛੱਤ ਸੀਗੀ ਉਹ ਡਿੱਗ ਪਈ। ਤੇ ਐਦੂੰ ਮੈਂ ਕਹਿੰਦਾ ਮਾੜੀ ਹਾਲਤ ਹੋਰ ਕੀ ਹੋ ਸਕਦੀ ਹੈ ਨਾ। ਨਿੱਕੇ ਨਿੱਕੇ ਬੱਚੇ ਸੀ, ਬੱਚਿਆਂ ਤੋਂ ਇੱਕ ਤਾਂ ਪਿਓ ਦਾ ਜਿਹੜਾ ਸਾਇਆ ਉੱਠ ਗਿਆ ਤੇ ਦੂਜਾ ਛੱਤ ਦਾ।
ਛੱਤ ਉੱਠ ਗਿਆ। ਆਪਾਂ 15 ਕੁ ਦਿਨ ਪਹਿਲਾਂ ਹੀ ਆਏ ਸੀਗੇ ਤੇ ਕਿੰਨਾ ਹਾਲ ਉਦੋਂ ਮਾੜਾ ਸੀ। ਤੇ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜਸਵੰਤ ਸਿੰਘ ਕਾਲਾ ਜੀ ਤੇ ਬਾਬਾ ਜੀਤ ਸਿੰਘ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਪਿੰਡ ਵਾਸੀਆਂ ਨੇ ਨਿੱਕਾ ਜਿਹਾ ਉਪਰਾਲਾ ਕੀਤਾ ਤੇ ਅੱਜ ਉਹ ਘਰ ਬਣ ਕੇ ਤਿਆਰ ਹੋਈ ਜਾਂਦਾ।
ਤੇ ਆਹ ਜਿਹੜੇ ਪਿੰਡ ਚੋਂ ਨੌਜਵਾਨ ਵੀ ਆਏ ਨੇ, ਇਹ ਸੇਵਾ ਲਈ ਆਏ ਨੇ ਤੇ ਬਹੁਤ ਵਧੀਆ। ਮੈਂ ਕਹਿੰਦਾ ਇਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਵੀ ਯਾਰ ਆਪਣਾ ਕੀਮਤੀ ਸਮਾਂ ਜਿਹੜਾ ਉਹਦੇ ਚੋਂ ਕੱਢਿਆ ਤੇ ਇੱਥੇ ਆ ਕੇ ਜਿਹੜੀ ਇਹ ਨਿੱਕੇ ਜਿਹੇ ਕਾਰਜ ਲਈ ਆਪਣਾ ਸਹਿਯੋਗ ਕਰਿਆ ਨਾ, ਇਹ ਵੀ ਬਹੁਤ ਵੱਡਾ ਸਹਿਯੋਗ ਹੋ ਜਾਂਦਾ।
ਨਹੀਂ, ਅੱਜ ਕੱਲ੍ਹ ਪਤਾ ਕੀ ਹੈ ਯਾਰ, ਕੋਈ ਕਿਸੇ ਦੇ ਕੰਮ ਨਹੀਂ ਆਉਂਦਾ, ਪਰ ਮੈਂ ਕਹਿੰਦਾ ਮੈਂ ਧੰਨਵਾਦ ਕਰਦਾ ਇਹਨਾਂ ਆਪਣੇ ਵੀਰਾਂ ਦਾ, ਦੇਖ ਕਿਵੇਂ ਸਾਰੇ ਜਾਣੇ ਆਪਦਾ ਭੁਲਾ ਕੇ ਆਪਦਾ ਕੰਮ ਸਮਝ ਕੇ ਕਰ ਰਹੇ ਆ ਹਨਾ। ਤੇ
ਕਿਉਂਕਿ ਆਪਦਾ ਕਾਰਜ ਤਾਂ ਹਰ ਇੱਕ ਹੀ ਕਰ ਸਕਦਾ, ਪਰ ਜਿਹੜਾ ਲੋੜਵੰਦ ਪਰਿਵਾਰ ਦਾ ਕਾਰਜ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ ਹਾਂ, ਸਹੀ ਗੱਲ ਆ। ਠੰਡ ਦੇ ਦਿਨ ਆ, ਠੰਡ ਦੇ ਦਿਨਾਂ 'ਚ ਇਹ ਇੱਕ ਮਹਾਨ ਕਾਰਜ ਹੈ ਕਿ ਇਹਨੂੰ ਘਰ ਪਾ ਕੇ ਦੇਣਾ, ਉਹਨਾਂ ਨੂੰ ਛੱਤ ਜੋਗੇ ਕਰਨਾ, ਇਹ ਮਾੜੀ ਮੋਟੀ ਗੱਲ ਨਹੀਂ ਹੈਗੀ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ,
ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ।
ਆਪਣੇ ਫੌਜੀ ਸਾਹਿਬ ਦੇਖ ਲਓ, ਫੌਜ ਚੋਂ ਅੱਜ ਜਿਹੜੀ ਛੁੱਟੀ ਦਾ ਟਾਈਮ ਸੀਗਾ ਤੇ ਆਰਮੀ ਦੇ ਵਿੱਚੋਂ ਆਇਆ, ਉਹ ਵੀ ਇੱਥੇ ਸੇਵਾ ਕਰਨ ਆਇਆ। ਤੇ ਜੱਸੂ ਵੀਰ ਆਪਣਾ ਤੇ ਬੰਦਰ ਹਿੰਮਤਪੁਰਾ ਤੇ ਫੌਜੀ ਸਾਹਿਬ ਆਪਣੇ ਜਿਹੜੇ ਹੈਗੇ ਆ ਤੇ ਸੇਵਾ ਕਰ ਰਿਹਾ। ਦਰਬਾਰ ਸਿੰਘ ਬਾਰਾ, ਇਹ ਵੀ ਬਾਈ ਇੱਥੇ ਪਹੁੰਚਿਆ ਸੇਵਾ ਕਰਨ ਨਾ। ਤੇ ਦੋਸਤੋ, ਜਿਹੜਾ ਆਹ ਤੁਸੀਂ ਘਰ ਦੇਖਦੇ ਹੋ ਤੇ ਇੱਕ 15 ਕੁ ਦਿਨਾਂ ਬਾਅਦ ਇੱਥੇ ਤਰਪਾਲ ਪਈ ਵੀ ਸੀਗੀ ਤੇ ਵਾਹਿਗੁਰੂ ਦੀ ਜਿਹੜੀ ਮਿਹਰ ਹੋਈ ਆ ਤੇ ਇੱਕ ਆਹ ਰਸੋਈ ਆਪਣਾ ਬਣ ਗਿਆ, ਵਾਸ਼ਰੂਮ ਤੇ ਰਸੋਈ ਬਣ ਗਈ ਤੇ ਆਹ ਘਰ ਦੀ ਜਿਹੜੀ ਇੱਕ ਕਮਰੇ ਦੀ ਛੱਤ ਪੈ ਗਈ ਤੇ ਇਹ ਵੀਰ ਜਿਹੜੇ ਲੱਗੇ ਹੋਏ ਨੇ ਇੱਥੇ ਸੇਵਾ ਕਰਨ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਨਾ।
ਇੱਕ ਤੁਹਾਨੂੰ ਦਿਖਾਉਣੇ ਆ, ਇੱਧਰ ਬਾਈ ਬਾਰਾ ਆ ਗਿਆ। ਤੇ ਇਹ ਬਾਈ ਪਤਾ ਕੀ, ਹੁਣ ਆਪਾਂ ਇਹ ਨਹੀਂ ਕਹਿ ਸਕਦੇ ਬਾਹਲਾ ਘਰੋਂ ਬਹੁਤ ਜ਼ਿਆਦਾ ਤਕੜਾ, ਬਿਲਕੁਲ ਨਹੀਂ, ਮਸਾਂ ਰੋਟੀ ਦਾ ਇੱਕ ਜੁਗਾੜ ਕਰਦਾ ਵਿਚਾਰਾ। ਤੇ ਉਹਨੇ ਅੱਜ ਦੇ ਦਿਨ ਉਹਨੇ ਕਹਿੰਦਾ ਯਾਰ ਮੈਂ ਅੱਜ ਦਿਹਾੜੀ ਨਹੀਂ ਕਰਨ ਜਾਣਾ, ਮੈਂ ਅੱਜ ਸੇਵਾ 'ਚ ਹੱਥ ਵਟਾਉਣਾ। ਤੇ ਉਹ ਬਾਈ ਸਾਡੇ ਕੋਲੇ ਆਪ ਇੱਥੇ ਕੰਮ ਕਰੀ ਜਾਂਦਾ ਬਹੁਤ ਉਤਸ਼ਾਹ ਨਾਲ। ਤੇ ਇਹ ਨਾ ਦਿਲ ਦੀ ਅਮੀਰੀ ਕਹਿੰਦੇ ਆ ਡਾਕਟਰ ਇਹਨੂੰ।
ਬਸ ਇੰਨਾ ਹੌਸਲਾ ਹੀ ਬਹੁਤ ਹੁੰਦਾ। ਦੇਖੋ, ਰਲ ਮਿਲ ਕੇ ਜਿਹੜਾ ਇਹ ਏਕਾ ਹੋ ਜਾਂਦਾ ਬਾਈ ਦਰਬਾਰ ਸਿੰਘ, ਤੇ ਇਹਦਾ ਬਹੁਤ ਵੱਡਾ ਜਿਹੜਾ ਉਪਰਾਲਾ ਹੈਗਾ ਹਨਾ।
ਉਹ ਪਰੇ ਫੀਲੂ ਫਿਰਦਾ, ਉਹਨੂੰ ਲੋਕ ਕਹਿੰਦੇ ਯਾਰ ਉਹ ਵੀ ਉਹ ਨਹੀਂ ਯਾਰ ਕਿਸੇ ਕੰਮ ਦਾ ਬੰਦਾ ਨਹੀਂ, ਉਹ ਆਪਦੇ ਆਪ ਲੱਗਿਆ ਵਾ ਪਾਣੀ ਦੀ ਸੇਵਾ ਨਿਭਾਈ ਜਾਂਦਾ ਅੱਜ। ਨਾਲੇ ਉਹਨੂੰ ਪਤਾ ਵੀ ਇੱਥੋਂ ਮੈਨੂੰ ਕੁਛ ਖਾਣ ਪੀਣ ਨੂੰ ਨਹੀਂ ਮਿਲਣਾ ਬਿਲਕੁਲ ਨਹੀਂ, ਪਰ ਪਤਾ ਨਹੀਂ ਕਿਵੇਂ ਕਹਿੰਦਾ ਯਾਰ ਮੈਂ ਵੀ ਨਾਲ ਲੱਗੂੰਗਾ। ਅਸੀਂ ਆਖਿਆ ਲੱਗ ਜਾ ਭਾਈ, ਤੂੰ ਵੀ ਚੱਕ ਦੇ ਫੱਟੇ।
ਦੋਸਤੋ, ਆਹ ਜਿਹੜਾ ਤੁਸੀਂ ਲੈਂਟਰ ਪੈਂਦਾ ਦੇਖ ਰਹੇ ਹੋ, ਪਹਿਲਾਂ ਤਾਂ ਚਲੋ ਇਹਦਾ ਕਾਲਮ ਵਗੈਰਾ ਕਰਕੇ ਹੈ ਨਾ, ਸਰੀਆ ਵਗੈਰਾ ਪਾਇਆ ਤੇ ਇਹਦੀ ਜਿਹੜੀ ਆ ਲੈਂਥ ਆ 260 ਸਕੁਏਅਰ ਫੁੱਟ ਆ, ਵਿੱਚ ਹੀ ਰਸੋਈ ਆ ਗਈ, ਵਿੱਚ ਹੀ ਵਾਸ਼ਰੂਮ ਆ ਗਿਆ ਤੇ ਆਪਣਾ ਇਧਰ ਕਮਰੇ ਦੀ ਜਿਹੜੀ ਛੱਤ ਆ 260 ਸਕੁਏਅਰ ਫੁੱਟ ਆ ਇਹ। ਤੇ ਇੱਕ ਪਰਿਵਾਰ ਨੂੰ ਜਿਹੜਾ ਘਰ ਮਿਲ ਗਿਆ ਤੇ ਇਦੂੰ ਵੱਡੀ ਸੇਵਾ ਕਿਹੜੀ ਹੈ? ਮੈਂ ਕਿਹਾ ਸਾਰੇ ਪਿੰਡ ਵਾਸੀਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਇੱਕ ਨਿੱਕੀ ਜਿਹੀ ਬੇਨਤੀ ਤੇ ਜਿਹੜੇ ਇਹ ਕਾਰਜ ਨੂੰ ਸਹਿਯੋਗ ਕਰਿਆ।
ਹਾਂ, ਇੱਕ ਦੂਜੇ ਦੇ ਯਾਰ ਕੰਮ ਆਪਾਂ ਨੂੰ ਆਉਣਾ ਚਾਹੀਦਾ ਤੇ ਇਹ ਵੀ ਇੱਕ ਧਾਰਮਿਕ ਸਮਾਗਮ ਹੀ ਮੰਨ ਕੇ ਚੱਲੋ ਤੁਸੀਂ, ਇਹ ਮਾੜੀ ਮੋਟੀ ਗੱਲ ਨਹੀਂ ਹੁੰਦੀ।
ਆਹ ਦੇਖੋ ਦੋਸਤੋ, ਬਸ ਵੀਰ ਲੱਗੇ ਹੋਏ ਨੇ ਸੇਵਾ ਕਰਨ।
ਬੱਠਲ ਕਢਾਉਣੇ ਆ ਹੁਣ।
ਕਿਸੇ ਵੀਰ ਨੇ ਆਪਣੀ ਜਿਹੜੀ ਸੀਮੈਂਟ ਦੀ ਡਿਊਟੀ ਸਾਂਭੀ ਆ ਤੇ ਕਿਸੇ ਨੇ ਬਰੇਤੀ ਦੀ, ਤੇ ਉਹ ਬਾਈ
ਨਹੀਂ, ਇੱਕ ਗੱਲ ਹੋਰ ਵੀ ਆ, ਇਹਨਾਂ ਚੋਂ ਨਾ ਕਿਸੇ ਨੂੰ ਵੀ ਆਪਾਂ ਜਾ ਕੇ ਨਹੀਂ ਕਿਹਾ, ਇਹ ਆਪਦੇ ਆਪ ਆਏ ਸਾਰੇ ਵਲੰਟੀਅਰ। ਤੇ ਉਹ ਮੁੰਡੇ ਪਿੰਡ ਦੇ ਆ, ਕਹਿੰਦੇ ਯਾਰ ਕੋਈ ਗੱਲ ਨਹੀਂ ਵੀ ਸਮਝ ਲਓ, ਕਹਿੰਦੇ ਵੀ ਕੋਈ ਗੱਲ ਨਹੀਂ ਵੀ ਆਪਣਾ ਹੀ ਘਰ ਪੈਂਦਾ ਇਹ, ਤੇ ਇਵੇਂ ਹੋਣਾ ਵੀ ਚਾਹੀਦਾ ਯਾਰ। ਪੜ੍ਹਾਈ ਇਕੱਲੀ ਕਿਤਾਬੀ ਨਹੀਂ ਹੁੰਦੀ, ਦੁਨਿਆਵੀ ਪੜ੍ਹਾਈ ਵੀ ਹੁੰਦੀ ਆ।
ਮੈਂ ਕਹਿੰਦਾ ਇਹ ਬਹੁਤ ਵੱਡੀ ਸੇਵਾ ਹੀ ਆਪਾਂ ਸਮਝਦੇ ਹਾਂ ਵੀ ਇੱਕ ਲੋੜਵੰਦ ਪਰਿਵਾਰ ਨੂੰ, ਜਿਹੜਾ ਵਿਧਵਾ ਔਰਤ ਆ, ਉਹਨੂੰ ਇੱਕ ਘਰ ਪਾ ਕੇ ਦੇਣਾ ਬਹੁਤ ਵੱਡੀ ਗੱਲ ਆ ਨਾ।
ਬਿਲਕੁਲ, ਬਿਲਕੁਲ ਬਾਈ। ਆਪਾਂ ਇਹਨੂੰ ਹੀ, ਮੈਂ ਤਾਂ ਇਸੇ ਚੀਜ਼ ਨੂੰ ਮੰਨਦਾ ਵੀ ਯਾਰ ਇਹ ਬਹੁਤ ਵੱਡੀ ਸਿੱਖਿਆ, ਇਹ ਜਿਹੜਾ ਡਿਗਰੀਆਂ ਵਾਲਿਆਂ ਨੂੰ ਵੀ ਸ਼ਾਇਦ ਨਾ ਹੋਵੇ, ਤੇ ਇੱਕ ਅਨਪੜ੍ਹ ਜਾਂ ਘੱਟ ਪੜ੍ਹੇ ਲਿਖੇ ਉਹ ਇਹ ਚੀਜ਼ਾਂ ਮੰਨ ਰਹੇ ਆ ਵੀ ਯਾਰ ਵੀ ਆਹ ਕੰਮ ਹੋਣਾ ਚਾਹੀਦਾ, ਕਿਸੇ ਨੂੰ ਛੱਤ ਮਿਲਣੀ ਚਾਹੀਦੀ ਹੈ, ਕਿਸੇ ਨੂੰ ਗੁੱਲੀ, ਕਿਸੇ ਨੂੰ ਕੁੱਲੀ ਗੁੱਲੀ ਜੁੱਲੀ ਵਾਲਾ ਵੀ ਇਹਨਾਂ ਦਾ ਜਮਾਂ ਸਹੀ ਮਿਸ਼ਨ ਆ, ਆਪਣੇ ਜਿਹੜੇ ਬਾਈ ਲੱਗੇ ਹੋਏ ਆ।
ਤੁਹਾਨੂੰ ਇਹ ਕਾਰਜ ਕਿੱਦਾਂ ਦਾ ਲੱਗਿਆ? ਜੇ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ।
ਇਕੱਲੇ ਕਮੈਂਟ ਹੀ ਨਹੀਂ ਕਰਨੇ ਤੁਸੀਂ, ਜਿੱਥੇ ਜਿੱਥੇ ਵੀ ਦੇਖੋਗੇ ਉੱਥੇ ਉੱਥੇ ਆਪਦੇ ਆਪਦੇ ਪਿੰਡ 'ਚ ਦੇਖਿਆ ਕਰੋ ਵੀ ਕੋਈ ਯਾਰ ਢਿੱਡੋਂ ਭੁੱਖਾ ਤਾਂ ਨਹੀਂ, ਕੋਈ ਛੱਤ ਤੋਂ ਬਿਰਵਾ ਤਾਂ ਨਹੀਂ ਤੁਰਿਆ ਫਿਰਦਾ, ਉਹਨੂੰ ਜਿਵੇਂ ਵੀ ਕਿਵੇਂ ਹੁੰਦਾ ਥੋੜ੍ਹਾ ਬਹੁਤਾ ਉਹਦਾ ਕਰਿਆ ਕਰੋ ਯਾਰ।
ਪੰਜਾਬ ਦੇ ਵਿੱਚ ਜਿੱਥੇ ਵੀ ਤੁਹਾਨੂੰ ਲੱਗਦਾ, ਆਪਣੇ ਆਪਣੇ ਪਿੰਡ ਸਾਂਭ ਲਓ।
ਹਾਂ, ਇੰਨਾ ਹੀ ਬਹੁਤ ਆ।
ਇੰਨਾ ਹੀ ਬਹੁਤ ਆ। ਅੱਜ ਜਿਹੜਾ ਇਹ ਕਾਰਜ ਆ ਹਿੰਮਤਪੁਰੇ, ਜ਼ਿਲ੍ਹਾ ਮੋਗਾ ਦੇ ਵਿੱਚ ਹੋ ਰਿਹਾ ਤੇ ਪਿੰਡ ਦੇ ਨੌਜਵਾਨਾਂ ਨੇ, NRI ਵੀਰਾਂ ਨੇ ਤੇ ਪਤਵੰਤੇ ਪਿੰਡ ਵਾਸੀਆਂ ਨੇ ਜਿਹੜਾ ਇਹ ਨੇਕ ਉਪਰਾਲਾ ਕੀਤਾ ਤੇ ਇੱਕ ਜਿਹੜੀ ਛੱਤ ਲੋੜਵੰਦ ਪਰਿਵਾਰ ਨੂੰ ਪਾ ਕੇ ਦੇ ਰਹੇ ਨੇ। ਇਹ ਤੋਂ ਬਹੁਤ, ਮੈਂ ਕਹਿੰਦਾ, ਵਧੀਆ ਕਾਰਜ ਆ ਇਹ। ਮੈਂ
ਜਾਓ, ਜਾਓ, ਮੰਦਰ ਜਾਓ, ਮਸਜਿਦ ਜਾਓ, ਚਰਚ ਜਾਓ, ਉਹ ਤੁਹਾਡੇ ਆਪ ਦੇ ਥਾਂ, ਉੱਥੇ ਤੁਸੀਂ ਆਪ ਜਾਣਾ। ਪਰ ਜਿਹੜੇ ਆਹ ਕੰਮ ਛੱਡਣੇ ਇਹ ਵੀ ਨਹੀਂ ਆਪਾਂ, ਇਹ ਵੀ ਇੱਕ ਮਹਾਨ ਕਾਰਜ ਹੀ ਆ।
ਇਹ ਵੀ ਹੋਣੇ ਜ਼ਰੂਰੀ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰਾਂ ਦੀ ਬੜੀ ਕਿਰਪਾ ਹੋਈ ਹੈ ਜੋ ਕੁਝ ਦਿਨ ਪਹਿਲਾਂ ਆਪਾਂ ਇੱਥੇ ਹੀ ਇਹ ਜਗ੍ਹਾ ਤੇ ਜੋ ਬੀਬੀ ਪੂਜਾ ਰਾਣੀ, ਉਹਨਾਂ ਦੇ ਮਕਾਨ ਵਾਸਤੇ ਪਹਿਲਾਂ ਤਾਂ ਸਾਰੇ ਸੇਵਾਦਾਰ ਰਾਏ ਕਰੀ, ਬਾਬਾ ਜਵਾਨ ਸਿੰਘ ਜੀ ਡੇਰਾ ਨਾਮਧਾਰੀ, ਇਹਨਾਂ ਨੇ ਵੀ ਨਾਲ ਇਹਨਾਂ ਨਾਲ ਰਾਏ ਕਰਕੇ ਵੀ ਆਪਾਂ ਕਿਵੇਂ ਨਾ ਕਿਵੇਂ ਇਕੱਠੇ ਹੋ ਕੇ ਇਹ ਮਕਾਨ ਪਾਈਏ, ਕਿਉਂਕਿ ਬੜਾ ਔਖਾ ਸੀ ਸਰਦੀ ਵਿੱਚ, ਕਈ ਵਾਰੀ ਮੀਂਹ ਕਣੀ ਆਉਂਦਾ ਤਾਂ ਬਹੁਤ ਔਖਾ ਹੋ ਜਾਂਦਾ।
ਤਾਂ ਫਿਰ ਸਾਰੇ ਇੱਥੋਂ ਦੇ ਪਤਵੰਤੇ ਸੱਜਣਾਂ ਨੇ ਰਾਏ ਕਰਕੇ ਉੱਦਮ ਉਪਰਾਲਾ ਕਰਿਆ, ਇਕੱਠੇ ਹੋ ਕੇ ਇੱਥੇ ਨੀਂਹ ਰੱਖੀ ਗਈ, ਜਿਹਦੇ ਵਿੱਚ ਸਾਰੇ ਨਗਰ ਨਿਵਾਸੀਆਂ ਬੰਨੀਓਂ ਤੇ ਜਿਹੜੇ ਸਾਡੇ NRI ਵੀਰ ਨੇ ਬਾਹਰ ਬੈਠੇ ਆ, ਉਹਨਾਂ ਨੇ ਵੀ, ਬਾਬਾ ਜਵੰਤ ਸਿੰਘ ਨੇ ਉਹਨਾਂ ਨੂੰ ਵੀ ਕਿਹਾ, ਅਸੀਂ ਵੀ ਕਿਹਾ, ਰਲ ਮਿਲ ਕੇ ਸਾਰਿਆਂ ਨੇ ਉੱਦਮ ਉਪਰਾਲਾ ਕੀਤਾ, ਉਹ ਮਕਾਨ ਬਣਿਆ। ਅੱਜ ਸਾਰੇ ਨੌਜਵਾਨ ਮੁੰਡੇ ਪਿੰਡ ਚੋਂ ਹੀ ਇਕੱਠੇ ਹੋ ਕੇ ਆਏ ਨੇ, ਇਹ ਲੈਂਟਰ ਪਾਉਣ ਵਾਸਤੇ ਆਏ ਨੇ। ਅੱਜ ਲੈਂਟਰ ਸਾਰਾ, ਇੱਕ ਬਾਥਰੂਮ ਬਣ ਗਿਆ, ਰਸੋਈ ਵੀ ਬਣ ਗਈ, ਇੱਕ ਕਮਰਾ ਬਣ ਗਿਆ। ਬੜੀ ਗੁਰੂ ਦੀ ਕਿਰਪਾ ਹੋਈ ਹੈ। ਸਾਰੇ ਪਿੰਡ ਨੂੰ ਇਹ ਉੱਦਮ ਉਪਰਾਲਾ ਕਰਨਾ ਹੋਵੇ ਕੋਈ ਬਹੁਤਾ ਵੱਡਾ ਨਹੀਂ ਹੁੰਦਾ। ਚਲੋ ਫਿਰ ਵੀ ਅਸੀਂ ਸਾਰੇ ਸੇਵਾਦਾਰਾਂ ਦਾ, ਦਾਸ ਬੰਨੀਓਂ, ਬਾਬਾ ਜਵੰਤ ਸਿੰਘ ਬੰਨੀਓਂ, ਜੋ ਸਾਡੇ ਬਾਹਰ ਵੀਰ NRI ਵੀਰ ਬੈਠੇ ਆ, ਜਿਨ੍ਹਾਂ ਨੇ ਇਹਨਾਂ ਦੀ ਬੇਨਤੀ ਮੰਨਦੇ ਹੋਏ ਸੇਵਾ ਭੇਜੀ ਹੈ, ਉਹ ਜਿੰਨੀ ਜਿੰਨੀ ਸੇਵਾ ਕਿਸੇ ਨੇ ਪਾਈ ਹੈ, ਸਤਿਗੁਰੂ ਜੀ ਸਾਰਿਆਂ ਦੀ ਝੋਲੀਆਂ ਭਰਨ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤਨ ਕਰਕੇ ਮਨ ਕਰਕੇ ਸੇਵਾ, ਧਨ ਕਰਕੇ ਸੇਵਾ ਕਰੀ। ਅੱਜ ਵੀ ਨੌਜਵਾਨ ਇਹ ਸੇਵਾ ਵਾਸਤੇ ਇਕੱਠੇ ਹੋਏ ਨੇ, ਸਾਰੇ ਵਿਚਾਰੇ ਮਿਸਤਰੀ ਵੀ ਸੇਵਾ ਕਰਦੇ ਆ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਿਰਪਾ ਕਰਨ। ਇਹ ਵੱਡਾ ਕਹਿੰਦੇ ਹੁੰਦੇ ਆ ਵੀ ਆਪਾਂ ਉਪਰਾਲਾ ਕਰਿਆ, ਇੱਕ ਹੋਰ ਵੀ ਲੋਕਾਂ ਨੂੰ ਸੇਧ ਦਿੱਤੀ ਹੈ ਵੀ ਆਪਾਂ ਜਿੱਥੇ ਹੋਰ ਵੱਡੇ ਵੱਡੇ ਲੰਗਰ ਲਾਉਂਦੇ ਆ, ਵੱਡੇ ਵੱਡੇ ਹੋਰ ਆਪਾਂ ਇਮਾਰਤਾਂ ਬਣਾ ਦਿੰਦੇ ਆ, ਆਹ ਵੀ ਕੰਮ ਜ਼ਰੂਰੀ ਹੈ ਵੀ ਕੋਈ ਆਪਾਂ ਦੇਖੋ ਵੀ ਕੋਈ ਗਰੀਬ ਗੁਰਬਾ ਬਿਨਾਂ ਛੱਤ ਤੋਂ ਨਾ ਰਹੇ, ਬਿਨਾਂ ਕੋਈ ਭੁੱਖਾ ਨਾ ਸੌਵੇ। ਇਹ ਉੱਦਮ ਉਪਰਾਲਾ ਆਪਾਂ ਨੂੰ ਕਰਨਾ ਚਾਹੀਦਾ। ਪਿੰਡ ਹਿੰਮਤਪੁਰਾ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਵੱਡਾ ਇਹ ਉਪਰਾਲਾ ਹੈ। ਬਾਕੀ ਕਿਉਂਕਿ ਮੀਡੀਆ ਦੇ ਜ਼ਰੀਏ ਆਪਾਂ ਤੁਸੀਂ ਦੇਖ ਹੀ ਲੈਣਾ, ਹੋਰ ਵੀ ਸਭ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹਾ ਜਿਹੜਾ ਕੰਮ ਆ ਆਪਾਂ ਪਹਿਲ ਦੇ ਆਧਾਰ ਤੇ ਕਰਿਆ ਕਰੀਏ। ਐਡੇ ਵੱਡੇ ਪਿੰਡਾਂ ਨੂੰ ਕੀ ਬਹੁਤਾ ਵੱਡਾ ਕੰਮ ਨਹੀਂ ਹੁੰਦਾ। ਬਾਕੀ ਸਭ ਦਾ ਫਿਰ ਦੁਬਾਰਾ ਧੰਨਵਾਦ। ਹੁਣ ਗੁਰੂ ਕਿਰਪਾ ਕਰੇ ਲੈਂਟਰ ਪਾਉਣ ਦੀ ਤਿਆਰੀ ਹੈ, ਨੌਜਵਾਨ ਖੜੇ ਆ ਸਾਰੇ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਸਤਿਗੁਰਾਂ ਦੇ ਓਟ ਆਸਰੇ ਦੇ ਨਾਲ ਇੱਥੇ ਬਾਬਾ ਜੀ ਨੇ ਦੱਸਿਆ ਵੀ ਬੀਬੀ ਪੂਜਾ ਰਾਣੀ, ਉਹਨਾਂ ਦਾ ਕਮਰਾ ਸੀ, ਜਿਹੜਾ ਮਕਾਨ ਸੀ, ਉਹ ਡਿੱਗਿਆ ਹੋਇਆ ਸੀ। ਉਹਨਾਂ ਦੇ ਧਰਮਪਤੀ ਦੀ ਕਈ ਦਿਨ ਪਹਿਲਾਂ ਸਮਾਂ ਪੈ ਗਿਆ ਤੇ ਮੌਤ ਹੋ ਗਈ ਸੀ। ਉਹਦੇ ਛੋਟੇ ਛੋਟੇ ਬੱਚੇ ਤਿੰਨ ਤੇ ਇੱਕ ਉਹ ਆਪ ਬੀਬਾ ਜੀ ਇੱਥੇ ਬਿਨਾਂ ਛੱਤ ਤੋਂ ਰਹਿ ਰਹੇ ਸਨ। ਤੇ ਉਹਨਾਂ ਦੇ ਤੁਹਾਡੇ ਮੀਡੀਆ ਦੇ ਦੁਆਰਾ ਜਦੋਂ ਸੰਗਤ ਨੂੰ ਪਤਾ ਲੱਗਿਆ ਤਾਂ ਮੈਨੂੰ ਵੀ ਬਾਹਰੋਂ ਫੋਨ ਆਏ ਆ। ਤੇ ਸਤਿਗੁਰ ਦੀ ਕਿਰਪਾ ਨਾਲ ਬਾਹਰੋਂ ਵੀ ਜਿੰਨੇ ਵੀ ਵੀਰਾਂ ਨੇ ਮਾਇਆ ਭੇਜੀ ਆ, ਸਾਰਿਆਂ ਦਾ ਧੰਨਵਾਦ ਔਰ ਸਮੂਹ ਨਗਰ ਦਾ ਵੀ ਧੰਨਵਾਦ ਆ। ਤੇ ਅੱਜ ਮੁੰਡੇ ਇੱਥੇ ਇਕੱਠੇ ਹੋਏ ਨੇ, ਅੱਜ ਲੈਂਟਰ ਦੀ ਤਿਆਰੀ ਹੈ, ਲੈਂਟਰ ਪਾਉਣ ਲੱਗੇ ਆ। ਸਤਿਗੁਰ ਕਿਰਪਾ ਕਰਨ ਸੱਚੇ ਪਾਤਸ਼ਾਹ ਤੇ ਲੈਂਟਰ ਆ ਜਿਹੜਾ ਉਹ ਨਿਰਵਿਘਨ ਸਮਾਪਤ ਹੋਵੇ। ਤੇ ਧੰਨਵਾਦ ਸਾਰੀ ਸੰਗਤ ਦਾ, ਜਿੰਨੇ ਵੀ ਇੱਥੇ ਵੀਰ ਆਏ ਹੋਏ ਨੇ, ਮੀਡੀਆ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਲਾਉਣਾ ਇੱਧਰਲੇ ਨਾਲ, ਇੱਧਰਲੇ ਨਾਲ ਵੀ ਲਾਉਣਾ।
ਹੋ ਸਾਹਿਬ, ਹੈਂਡਲ ਮੰਗਾਇਓ ਜੀ। ਇਹ ਤਾਂ ਬਾਬਾ ਆਪਣਾ ਮੈਂ ਕਰਿਆ।
ਛੱਡ ਕੇ ਖੜਾ ਬਸ ਕਰ ਹੁਣ।
ਬਸ ਕਰ ਵੀ ਬਸ।
ਫਿਰ ਉਹਦੇ ਵਿੱਚ ਵੀ ਕੱਢ ਦਿਓ ਭਾਂਡੇ। ਉਹ ਸੁੱਚੂ ਵੀ ਪਈ ਆ ਬਾਹਰ।
ਭਾਂਡੇ ਕੱਢ ਕੇ ਇੱਧਰ ਰੱਖ ਲਓ।
ਹਾਂ, ਸਾਰੇ।
ਆ ਲਓ ਵੀਰੇ।
ਬਾਈ ਆ ਆ ਲੈ, ਮੈਨੂੰ ਵਾਧੂ ਦੇ।
ਚਾਹ ਲੈ ਲਓ, ਚਾਹ ਪਾ ਲਓ।
ਤੇਰਾ ਹੀ ਆ ਬਸ ਜਲੇਬੀ ਲੁਬਿਆ ਖਾਣੇ ਵਾਸਤੇ।
ਇੱਧਰ ਹੋਰ ਤਾਂ ਭਾਈ।
ਇਹ ਵੀ ਕਿਰਪਾ ਹੀ ਰਹੇ।
ਹੋਰ ਭਾਈ ਜਲੇਬੀ।
ਦੋ ਯਾਰ।